Mohali ਦੇ ਮਟੌਰ ਵਿਖੇ ਇੱਕ ਘਰ ਦੇ ਅੰਦਰ ਗੈਰ ਕਾਨੂੰਨੀ ਤਰੀਕੇ ਦੇ ਨਾਲ ਮੋਮੋਜ਼ ਅਤੇ springroll ਬਣਾਉਣ ਦਾ ਕੰਮ ਚੱਲ ਰਿਹਾ ਸੀ, ਜਿੱਥੋਂ ਮੋਮੋਜ਼ ਅਤੇ springroll ਬਣਾ ਕੇ ਪੂਰੇ Mohali ਅਤੇ ਹੋਰ ਥਾਵਾਂ ਦੇ ਉੱਤੇ ਸਪਲਾਈ ਕੀਤੇ ਜਾਂਦੇ ਸਨ, ਜਿੱਥੇ ਕਿ ਬੇਹੱਦ ਗੰਦਗੀ ਵਾਲੇ ਮਾਹੌਲ ਦੇ ਵਿੱਚ ਇਹਨਾਂ ਖਾਣ ਵਾਲੀਆਂ ਵਸਤੂਆਂ ਨੂੰ ਤਿਆਰ ਕੀਤਾ ਜਾਂਦਾ ਸੀਗਾ। ਤਾਂ ਇਸ ਘਰ ਦੀ ਇੱਕ ਵੀਡੀਓ ਵੀ ਵਾਇਰਲ ਹੋਈ ਹੈ, ਜਿਸ ਤੋਂ ਬਾਅਦ ਜਦ ਹਾਲਾਤਾਂ ਦਾ ਜਾਇਜ਼ਾ ਲਿਆ ਗਿਆ ਤਾਂ ਹਾਲਾਤ ਬਦ ਤੋਂ ਬਦਤਰ ਪਾਏ ਗਏ ਨੇ, ਜਿੱਥੇ ਕਿ ਗੰਦਗੀ ਭਰੇ ਹਾਲਾਤਾਂ ਦੇ ਵਿੱਚ ਮੋਮੋਜ਼ ਅਤੇ springroll ਤਿਆਰ ਕੀਤੇ ਜਾਂਦੇ ਸਨ। ਖਾਣ ਵਾਲੀਆਂ ਵਸਤੂਆਂ ਦੇ ਲਈ ਜਿਹੜੀਆਂ ਅ, ਸਬਜ਼ੀਆਂ ਦਾ ਇਸਤੇਮਾਲ ਕੀਤਾ ਜਾਂਦਾ ਸੀਗਾ, ਉਹ ਵੀ ਪੂਰਾ ਤਰ੍ਹਾਂ ਅ, ਜਿਹੜੀ ਕਿ ਗਲੀਆਂ ਸੜੀਆਂ ਹੋਈਆਂ ਪਈਆਂ ਸੀਗੀਆਂ ਤੇ ਇੱਥੋਂ ਤੱਕ ਕਿ ਜਿਹੜੇ ਨਾਨ ਵੈਜ springroll ਜਾਂ ਫਿਰ ਮੋਮੋਜ਼ ਬਣਾਏ ਜਾ ਰਹੇ ਸਨ, ਉਹਨਾਂ ਦੇ ਲਈ ਅ, ਜੋ ਮੀਟ ਵਰਤਿਆ ਜਾਂਦਾ ਸੀਗਾ, ਉਸ ਦਾ ਵੀ ਅਜੇ ਤੱਕ ਪਤਾ ਨਹੀਂ ਲੱਗ ਪਾਇਆ ਕਿ ਉਹ ਕਿਸ ਚੀਜ਼ ਦਾ ਹੈਗਾ, ਕਿਉਂਕਿ ਅਜੇ ਤੱਕ ਉਹ ਟੁਕੜਾ ਇੱਥੇ ਹੀ ਪਿਆ ਹੈਗਾ, ਉਸ ਦੀ ਕੋਈ ਅ, ਜਿਹੜੀ ਕਿ ਸੈਂਪਲਿੰਗ ਵੀ ਨਹੀਂ ਕੀਤੀ ਗਈ ਹੈ। ਲੋਕਾਂ ਦੀ ਸਿਹਤ ਦੇ ਨਾਲ ਇੰਨਾ ਵੱਡਾ ਖਿਲਵਾੜ ਕਰਨ ਵਾਲੇ ਮੋਮੋਜ਼ ਅਤੇ springroll ਬਣਾਉਣ ਵਾਲੇ ਕਾਰੀਗਰ ਇੱਥੋਂ ਭੱਜ ਚੁੱਕੇ ਨੇ। ਮਕਾਨ ਮਾਲਕ ਦਾ ਵੀ ਕੁਝ ਨਹੀਂ ਪਤਾ ਲੱਗ ਪਾ ਰਿਹਾ ਤੇ ਉੱਥੇ ਪੁਲਿਸ ਅਤੇ ਸਿਹਤ ਵਿਭਾਗ ਦੇ ਵੱਲੋਂ ਅਜੇ ਤੱਕ ਇਸ ਦੇ ਉੱਤੇ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ ਹੈ। ਇਹ ਵੀਡੀਓ ਲਗਾਤਾਰ ਪਿਛਲੇ ਇੱਕ ਹਫ਼ਤੇ ਤੋਂ ਵਾਇਰਲ ਹੋ ਰਹੀ ਹੈ ਤੇ ਅ, ਜਿਹੜੀ ਕਿ ਇਸ ਦੇ ਅ, ਕਾਰਵਾਈ ਨਹੀਂ ਕੀਤੀ ਗਈ ਹੈ ਪੁਲਿਸ ਦੇ ਵੱਲੋਂ ਤੇ ਨਾ ਹੀ ਕਿਸੇ ਅ, ਚੀਜ਼ ਦੇ ਸੈਂਪਲ ਲਿੱਤੇ ਗਏ ਨੇ। ਇਸ ਕਰਕੇ ਮਟੌਰ ਵਾਸੀਆਂ ਦੇ ਵੱਲੋਂ ਇਸ ਘਰ ਨੂੰ ਹੁਣ ਜਿੰਦਰਾ ਲਾ ਦਿੱਤਾ ਗਿਆ ਹੈ ਤੇ ਅ, ਤਾਂ ਕਿ ਇਸ ਦੇ ਅੰਦਰ ਪਏ ਸਬੂਤਾਂ ਨੂੰ ਮਿਟਾਇਆ ਨਾ ਜਾ ਸਕੇ ਤੇ ਇਸ ਉੱਤੇ ਕਾਰਵਾਈ ਦੀ ਲਗਾਤਾਰ ਮੁਹੱਲਾ ਵਾਸੀਆਂ ਦੇ ਵੱਲੋਂ ਮੰਗ ਵੀ ਕੀਤੀ ਜਾ ਰਹੀ ਹੈ। ਤਾਂ ਵੀਡੀਓ ਤੁਸੀਂ ਵੀ ਜ਼ਰੂਰ ਦੇਖੋ ਇੱਕ ਵਾਰ।
Rajveer Kaur, doctor F S O Rajveer Kaur ਤੇ ਨਾਲ ਉਹਨਾਂ ਦੀ ਟੀਮ ਸੀਗੀ ਤੇ ਉਹ ਉੱਥੇ ਅਸੀਂ ਦੇਖਿਆ ਕਿ ਕਾਫੀ ਮਤਲਬ ਕਿ ਜਿਹੜਾ ਵੈਜੀਟੇਬਲ ਗੋਭੀ ਯੂਜ਼ ਕੀਤੀ ਜਾ ਰਹੀ ਹੈ, ਬੰਦ ਗੋਭੀ, ਅਤੇ ਨਾਲ ਹੀ ਜਿਹੜੇ ਉਹਦੇ ਮੋਮੋਸ ਜਿਹੜੇ ਬਣੇ ਹੋਏ ਸੀਗੇ, ਉਹ ਬੜੀ ਬਦਬੂ ਆ ਰਹੀ ਸੀਗੀ। ਤੇ ਉਹ ਮੌਕੇ ਦੇ ਉੱਤੇ ਉਹਨੂੰ ਅਸੀਂ ਨੇ ਜਦੋਂ ਦੇਖਿਆ ਤੇ ਇਹਨਾਂ ਨੇ ਕਿਹਾ ਤੇ ਅਸੀਂ ਉਹਦੇ ਆਪਣੀ ਟੀਮ ਬੁਲਾ ਕੇ ਸੈਂਟਰੀ ਬ੍ਰਾਂਚ ਵਾਲੀ ਤੇ ਉਹਨੂੰ ਅਸੀਂ ਨੇ ਚੱਕ ਕੇ ਡਿਸਟਰੋਏ ਕੀਤਾ, ਉਹਨੂੰ ਡਿਸਕਾਰਡ ਕਰ ਦਿੱਤਾ ਗਿਆ। ਤੇ ਉਸ ਤੋਂ ਬਾਅਦ ਅੱਜ ਫੇਰ ਟੀਮ ਆਈ। ਅੱਜ ਇਹਨਾਂ ਨੇ ਚਿਕਨ ਦੀਆਂ ਦੁਕਾਨਾਂ ਚੈੱਕ ਕੀਤੀਆਂ, ਜਿਹਦੇ ਵਿੱਚ ਰਾਜ ਚਿਕਨ ਨੂੰ ਮਤਲਬ ਕਿ ਅਸੀਂ ਨੇ ਦੇਖਿਆ ਤਾਂ ਉੱਥੇ ਸਲਾਟਰਿੰਗ ਹੋ ਰਹੀ ਸੀਗੀ, ਕੱਟਿਆ ਜਾ ਰਿਹਾ ਸੀ, ਜਿਹਦਾ ਕਿ ਪੰਜਾਹ ਕਿਲੋ ਦੇ ਕਰੀਬ ਅਸੀਂ ਮਤਲਬ ਕਿ ਚੱਕ ਕੇ ਉਹਨੂੰ ਲੈ ਲਿਆ, ਨਮਕ ਪਾ ਕੇ ਉਹਦਾ ਲੈ ਲਿਆ। ਤੇ ਬਾਕੀ
ਸੈਂਪਲਿੰਗ ਕਰਾਈ ਸੈਂਪਲਿੰਗ ਕਰਾਈ ਗਈ?
ਸਿਵਲ ਸਿਵਲ ਹਸਪੀਟਲ ਦੀ ਟੀਮ ਨੇ, ਜਿਹੜੇ ਐਫਐਸਓ ਰਾਜਵੀਰ ਕੌਰ ਨੇ, ਉਹਨਾਂ ਨੇ ਉਹਨਾਂ ਦੇ ਸੈਂਪਲ ਭਰੇ ਨੇ ਤੇ ਉਹ ਸੈਂਪਲ ਲੈ ਕੇ ਚਲੇ ਗਏ ਨੇ। ਉਸ ਤੋਂ ਬਾਅਦ ਮੈਂ ਆਪਣੇ ਚੀਫ ਸਾਹਿਬ ਨੂੰ ਬੁਲਾਇਆ, ਇਹ ਵੀ ਆ ਗਏ ਮੌਕੇ ਤੇ, ਤੇ ਆਪਣੇ ਮੈਡੀਕਲ ਹੈਲਥ ਆਫੀਸਰ ਆਪਣੇ ਸੰਜੀਵ ਕੰਬੋਜ ਜੀ, ਉਹ ਵੀ ਇੱਥੇ ਪਹੁੰਚ ਗਏ ਸੀ।
ਇਕੱਠੇ ਸਾਰੇ ਆ ਕੇ ਜਦੋਂ ਦੇਖਿਆ ਤੇ ਇਹਨਾਂ ਦੇ ਵੀ ਕੁਝ ਹੈਗਾ ਸੀ ਜਿਹੜਾ ਅਹ, ਕਾਫੀ ਮੀਟ ਸੀ, ਕੋਈ ਸਟਿੰਕ ਕਰ ਰਿਹਾ ਸੀਗਾ ਤੇ ਜਿੰਨਾ ਉਹ ਪੁਰਾਣਾ ਲੱਗ ਰਿਹਾ ਸੀਗਾ, ਉਹ ਅਸੀਂ ਚੁੱਕ ਕੇ ਸਾਰਾ ਜਿਹੜਾ ਹੈ ਉਹ ਡਿਸਟਰੋਏ ਕਰ ਦਿੱਤਾ ਜੀ। ਤੇ ਉਸ ਤੋਂ ਬਾਅਦ ਜਿਹੜਾ ਇਹਨੇ ਚਲਾਨੀ ਵੀ ਕਰੇਗੀ ਔਰ ਇਹਨੂੰ ਵਾਰਨਿੰਗ ਵੀ ਕਰੇਗੀ, ਅਗਰ ਜੇ ਤੁਸੀਂ ਇਹ ਪ੍ਰੈਕਟਿਸ ਤੁਹਾਡੀ ਇਸ ਤਰ੍ਹਾਂ ਅੱਗੇ ਜਾਰੀ ਰਹਿੰਦੀ ਹੈ ਤਾਂ ਅਸੀਂ ਜਿਹੜਾ ਹੈ ਇਹ ਕਰਨਾ ਜਿਹੜੀ ਸੀਲ ਵੀ ਕਰ ਸਕਦੇ। ਚਿਕਨ ਜਿਹੜਾ ਹੈ ਉਹ ਉਹਦਾ ਕੋਈ ਜੇ ਕਲੀਅਰ ਕਲੀਅਰ ਨਹੀਂ ਹੈ ਕਿ ਚਿਕਨ ਜਿਹੜਾ ਇਹ ਕੱਟ ਸਕਦੇ ਨਹੀਂ ਕੱਟ ਸਕਦੇ ਸਲਾਟਰ ਹਾਊਸ ਤੋਂ ਬਾਹਰ, ਲੇਕਿਨ ਜਿਹੜਾ ਦੂਸਰਾ ਜਿਹੜਾ ਬੱਕਰਾ ਵਗੈਰਾ ਹੋ ਗਿਆ ਜਾਂ ਕੋਈ ਹੋਰ ਇਸ ਤਰ੍ਹਾਂ ਦਾ ਵੱਡਾ ਮੀਟ ਹੈ, ਉਹ ਉਹ ਬਿਲਕੁਲ ਵਿਦ ਜਿਹੜੀ ਹੈ ਮੋਹਰ ਹੀ ਆਉਂਦਾ। ਸਾਡੇ ਵੱਲੋਂ ਚੈਕਿੰਗ ਕੀਤੀ ਜਾਂਦੀ, ਸਾਡੇ ਇੰਸਪੈਕਟਰ ਨੇ, ਸਾਡੀ ਟੀਮ ਵੱਲੋਂ ਚੈਕਿੰਗ ਵੀ ਕਰੀ ਜਾਂਦੀ ਹੈ। ਅਗਰ ਸਾਨੂੰ ਕਿਤੇ ਸ਼ੱਕ ਹੁੰਦਾ ਕਿ ਬਿਨਾਂ ਮੋਹਰ ਤੋਂ ਹੈ ਜਾਂ ਉਹ ਮੈਡੀਕਲੀ ਪੂਰਾ ਟੈਸਟਡ ਨਹੀਂ ਹੈ, ਤਾਂ ਉਹਨੂੰ ਤੁਰੰਤ ਮੌਕੇ ਚੁੱਕ ਕੇ ਉਹਨੂੰ ਡਿਸਟ੍ਰਾਏ ਕੀਤਾ।